ਜਸਵਿੰਦਰ ਸਿੰਘ ਦੇ ਵਿਆਹ ਨੂੰ ਦੋ ਸਾਲ ਹੋ ਚੁੱਕੇ ਸਨ ਤੇ ਹੁਣ ਤਲਾਕ ਹੋਣ ਤੋਂ ਬਾਅਦ ਆਪਣੀ ਭੈਣ ਦੀ ਬਿਮਾਰ ਸੱਸ ਦਾ ਪਤਾ ਲੈਣ ਜਲੰਧਰ ਜਾ ਰਿਹਾ ਸੀ। ਜਦੋਂ ਜਸਵਿੰਦਰ ਸਿੰਘ ਰੋਡਵੇਜ਼ ਬੱਸ ਵਿੱਚ ਚੜ੍ਹਿਆ ਤਾਂ ਬੱਸ ਅੱਡੇ ਵਿੱਚੋਂ ਸਮਾਨ ਵੇਚਣ ਵਾਲੀਆਂ ਤਿੰਨ ਚਾਰ ਔਰਤਾਂ ਵੀ ਬੱਸ ਵਿੱਚ ਚੜ੍ਹੀਆਂ। ਉਹਨਾਂ ਕੋਲ ਪਾਣੀ ਦੀਆਂ ਬੋਤਲਾਂ, ਠੰਡੇ, ਮਰੂੰਡੇ ਤੇ ਮੂੰਗਫਲੀ ਸੀ। ਜਸਵਿੰਦਰ ਸਿੰਘ ਡਰਾਈਵਰ ਦੇ ਨਾਲ ਲੱਗਦੀ ਸੀਟ ਉੱਤੇ ਬੈਠਾ ਹੋਇਆ ਸੀ। ਜੋ ਔਰਤਾਂ ਬੱਸ ਵਿੱਚ ਸਮਾਨ ਵੇਚ ਰਹੀਆਂ ਸਨ, ਉਹਨਾਂ ਵਿੱਚੋਂ ਇੱਕ ਔਰਤ ਮੂੰਗਫਲੀ ਵੇਚ ਰਹੀ ਸੀ। ਉਹ ਹੌਲੀ-ਹੌਲੀ ਹੋਕਾ ਲਾ ਕੇ ਮੂੰਗਫਲੀ ਵੇਚਦੀ ਹੋਈ ਜਸਵਿੰਦਰ ਸਿੰਘ ਕੋਲ ਆ ਕੇ ਕਹਿੰਦੀ ਹੈ, "ਮੂੰਗਫਲੀ ਲੈ ਲਓ।" ਜਸਵਿੰਦਰ ਸਿੰਘ ਆਪਣੇ ਧਿਆਨ ਵਿੱਚ ਬੈਠਾ ਹੋਇਆ ਸੀ ਤੇ ਉਹ ਸ਼ੀਸ਼ੇ ਵਿੱਚ ਦੀ ਬਾਹਰ ਦੇਖ ਰਿਹਾ ਸੀ। ਪਰ ਜੋ ਮੂੰਗਫਲੀ ਵੇਚ ਰਹੀ ਸੀ, ਉਸ ਦੀ ਆਵਾਜ਼ ਜਸਵਿੰਦਰ ਸਿੰਘ ਨੇ ਪਹਿਲਾਂ ਵੀ ਸੁਣੀ ਹੋਈ ਸੀ। ਆਵਾਜ਼ ਸੁਣ ਕੇ ਜਦੋਂ ਉਹ ਇੱਕਦਮ ਸਿਰ ਘੁਮਾ ਕੇ ਦੇਖਦਾ ਹੈ ਤਾਂ ਮੂੰਗਫਲੀ ਵੇਚਣ ਵਾਲੀ ਔਰਤ ਨੂੰ ਦੇਖ ਕੇ ਉਸ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ। ਉਸ ਦੇ ਚਿਹਰੇ ਦਾ ਰੰਗ ਉੱਡ ਜਾਂਦਾ ਹੈ। ਇਹ ਮੂੰਗਫਲੀ ਵੇਚਣ ਵਾਲੀ ਔਰਤ ਕੋਈ ਹੋਰ ਨਹੀਂ, ਸਗੋਂ ਦੋ ਸਾਲ ਪਹਿਲਾਂ ਉਸ ਦੇ ਘਰ ਲਾਵਾਂ ਲੈ ਕੇ ਆਈ ਉਸ ਦੀ ਪਤਨੀ ਰੁਪਿੰਦਰ ਕੌਰ ਸੀ, ਜਿਸ ਨਾਲ ਉਸ ਦਾ ਡੇਢ ਸਾਲ ਪਹਿਲਾਂ ਤਲਾਕ ਹੋ ਚੁੱਕਾ ਸੀ। ਰੁਪਿੰਦਰ ਦੇ ਪੁਰਾਣੇ ਜਿਹੇ ਕੱਪੜੇ, ਮੁਰਝਾਇਆ ਹੋਇਆ ਚਿਹਰਾ ਤੇ ਕਮਜ਼ੋਰ ਸਰੀਰ ਦੇਖ ਕੇ ਜਸਵਿੰਦਰ ਦਾ ਆਪ ਮੁਹਾਰੇ ਹੀ ਰੋਣ ਨਿਕਲ ਆਉਂਦਾ ਹੈ। ਇੰਨੀ ਸੋਹਣੀ ਸੁਨੱਖੀ ਰੁਪਿੰਦਰ ਕੌਰ ਦਾ ਹਾਲ ਦੇਖ ਕੇ ਜਸਵਿੰਦਰ ਦੇ ਮਨ ਵਿੱਚ ਕਾਫੀ ਸਵਾਲ ਉੱਠਦੇ ਹਨ। ਇਹਨਾਂ ਸਵਾਲਾਂ ਨੂੰ ਜਾਣਨ ਵਾਸਤੇ ਉਹ ਰੁਪਿੰਦਰ ਨੂੰ ਕੁਝ ਪੁੱਛਦਾ, ਇਸ ਤੋਂ ਪਹਿਲਾਂ ਹੀ ਰੁਪਿੰਦਰ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ ਹੈ। ਇੱਧਰੋਂ ਡਰਾਈਵਰ ਨੇ ਆਪਣੀ ਬੱਸ ਸਟਾਰਟ ਕਰ ਲਈ ਤੇ ਰੁਪਿੰਦਰ ਨੂੰ ਕਿਹਾ, "ਭਾਈ ਬੀਬਾ, ਬੱਸ ਚੱਲਣ ਲੱਗੀ ਹੈ, ਹੁਣ ਤੂੰ ਥੱਲੇ ਉਤਰ ਜਾ।" ਪਰ ਜਲਦੀ ਨਾਲ ਜਸਵਿੰਦਰ ਖੜ੍ਹਾ ਹੋ ਕੇ ਰੁਪਿੰਦਰ ਦੀ ਬਾਂਹ ਫੜ ਕੇ ਉਸ ਨੂੰ ਰੋਕ ਲੈਂਦਾ ਹੈ। ਪਰ ਰੁਪਿੰਦਰ ਰੋਈ ਹੀ ਜਾ ਰਹੀ ਸੀ ਤੇ ਇੱਕਦਮ ਰੁਪਿੰਦਰ ਨੇ ਜਸਵਿੰਦਰ ਦੇ ਪੈਰਾਂ ਵਿੱਚ ਸਿਰ ਰੱਖ ਕੇ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਇਹ ਸਭ ਦੇਖ ਕੇ ਬੱਸ ਵਿੱਚ ਬੈਠੀਆਂ ਸਵਾਰੀਆਂ ਆਪਸ ਵਿੱਚ ਘੁਸਰ-ਮੁਸਰ ਕਰਨਾ ਸ਼ੁਰੂ ਕਰ ਦਿੰਦੀਆਂ ਹਨ। ਰੁਪਿੰਦਰ ਦੇ ਨਾਲ ਜੋ ਦੂਸਰੀਆਂ ਔਰਤਾਂ ਸਨ, ਉਹ ਸਾਰੀਆਂ ਬੱਸ ਵਿੱਚੋਂ ਥੱਲੇ ਉਤਰ ਗਈਆਂ ਤੇ ਰੁਪਿੰਦਰ ਨੂੰ ਵੀ ਕਹਿਣ ਲੱਗੀਆਂ ਕਿ ਤੂੰ ਥੱਲੇ ਆ ਜਾ, ਪਰ ਜਸਵਿੰਦਰ ਰੁਪਿੰਦਰ ਨੂੰ ਰੋਕ ਲੈਂਦਾ ਹੈ ਤੇ ਐਨੇ ਵਿੱਚ ਹੀ ਬੱਸ ਅੱਗੇ ਤੁਰ ਪੈਂਦੀ ਹੈ। ਜਸਵਿੰਦਰ ਖੜ੍ਹਾ ਹੋਇਆ ਬੱਸ ਵਿੱਚ ਹੀ ਆਪਣੀ ਪਤਨੀ ਨੂੰ ਉਸ ਦੇ ਹਾਲ-ਚਾਲ ਬਾਰੇ ਪੁੱਛਣ ਲੱਗ ਜਾਂਦਾ ਹੈ ਤੇ ਰੁਪਿੰਦਰ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੰਭਾਲਦੀ ਹੋਈ ਹੌਲੀ ਜਿਹਾ ਕਹਿੰਦੀ ਹੈ, "ਸਰਦਾਰ ਜੀ, ਸਤਿ ਸ੍ਰੀ ਅਕਾਲ, ਮੈਨੂੰ ਮਾਫ਼ ਕਰ ਦਿਓ।" ਜਸਵਿੰਦਰ ਰੁਪਿੰਦਰ ਤੋਂ ਉਸ ਦੀ ਹੱਡਬੀਤੀ ਪੁੱਛਦਾ ਹੈ ਤੇ ਉਸ ਦੇ ਇਸ ਹਾਲ ਬਾਰੇ ਪੁੱਛਦਾ ਹੈ। ਫਿਰ ਰੁਪਿੰਦਰ ਨੇ ਜੋ ਦੱਸਿਆ, ਉਸ ਨੂੰ ਸੁਣ ਕੇ ਉਹ ਹੈਰਾਨ ਹੋ ਗਿਆ। ਰੁਪਿੰਦਰ ਦੱਸਦੀ ਹੈ ਕਿ ਮੈਂ ਆਪਣੀ ਮਾਂ ਤੇ ਭਰਾ ਦੇ ਬਹਿਕਾਵੇ ਵਿੱਚ ਆ ਕੇ ਤੁਹਾਡੇ ਤੋਂ ਤਲਾਕ ਲੈ ਲਿਆ, ਜਿਸ ਕਰਕੇ ਮੈਂ ਆਪਣਾ ਘਰ ਆਪਣੇ ਹੱਥੀਂ ਬਰਬਾਦ ਕਰ ਲਿਆ ਤੇ ਦੂਜਾ ਜਿਹੜੇ ਤੁਸੀਂ ਮੈਨੂੰ ਪੰਜ ਲੱਖ ਰੁਪਏ ਦਿੱਤੇ ਸਨ, ਉਹ ਮੇਰੀ ਮਾਂ, ਭਰਾ ਤੇ ਭਾਬੀ ਨੇ ਮਿਲ ਕੇ ਬਰਬਾਦ ਕਰ ਦਿੱਤੇ ਤੇ ਮੈਨੂੰ ਇੱਕ ਰੁਪਿਆ ਵੀ ਨਹੀਂ ਦਿੱਤਾ। ਉਹ ਇੰਨੇ ਲਾਲਚੀ ਹੋ ਗਏ ਕਿ ਪੈਸੇ ਖਤਮ ਹੋ ਜਾਣ ਤੋਂ ਬਾਅਦ ਉਹ ਮੇਰਾ ਦੂਜਾ ਵਿਆਹ ਕਰਾਉਣ ਲਈ ਮੈਨੂੰ ਇੱਕ ਪੈਂਹਠ ਸਾਲ ਦੇ ਬੁੱਢੇ ਨਾਲ ਵਿਆਹੁਣ ਲੱਗੇ ਸਨ, ਕਿਉਂਕਿ ਉਹ ਉਹਨਾਂ ਨੂੰ ਬਹੁਤ ਵੱਡੀ ਰਕਮ ਦੇ ਰਿਹਾ ਸੀ। ਪਰ ਮੈਂ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਮੈਨੂੰ ਬਹੁਤ ਮਾਰਿਆ ਕੁੱਟਿਆ ਤੇ ਮੇਰਾ ਜ਼ਬਰਦਸਤੀ ਵਿਆਹ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਵਿਆਹ ਤੋਂ ਇੱਕ ਦਿਨ ਪਹਿਲਾਂ ਕਿਸੇ ਤਰ੍ਹਾਂ ਘਰੋਂ ਭੱਜ ਗਈ। ਫਿਰ ਦੋ ਦਿਨ ਗੁਰੂ ਘਰ ਰਹੀ ਤੇ ਉੱਥੇ ਰਹਿੰਦਿਆਂ ਹੀ ਮੇਰੀ ਮੁਲਾਕਾਤ ਇਹਨਾਂ ਔਰਤਾਂ ਨਾਲ ਹੋਈ ਜੋ ਬੱਸ ਵਿੱਚ ਖਾਣ ਪੀਣ ਦਾ ਸਮਾਨ ਵੇਚਦੀਆਂ ਹਨ। ਇਹਨਾਂ ਔਰਤਾਂ ਨੇ ਮੈਨੂੰ ਇਹ ਵੀ ਕਿਹਾ ਕਿ ਜੇ ਤੂੰ ਜ਼ਿਆਦਾ ਪੈਸਾ ਕਮਾਉਣਾ ਚਾਹੁੰਦੀ ਐਂ ਤਾਂ ਤੂੰ ਹੋਟਲਾਂ ਵਿੱਚ ਜਾ, ਉੱਥੇ ਤੈਨੂੰ ਕੰਮ ਵੀ ਮਿਲ ਜਾਵੇਗਾ ਤੇ ਪੈਸੇ ਦੀ ਵੀ ਮੋਟੀ ਕਮਾਈ ਹੋਵੇਗੀ, ਪਰ ਤੈਨੂੰ ਲੋਕਾਂ ਨੂੰ ਖੁਸ਼ ਕਰਨਾ ਪਵੇਗਾ। ਪਰ ਮੈਂ ਉਹ ਰਸਤਾ ਨਹੀਂ ਚੁਣਿਆ। ਮੈਂ ਆਪਣਾ ਇੱਕ ਕਿਰਾਏ ਤੇ ਕਮਰਾ ਲਿਆ ਤੇ ਹੱਕ ਦੀ ਕਮਾਈ ਕਰਕੇ ਆਪਣਾ ਪੇਟ ਪਾਲਣ ਲੱਗੀ। ਮੈਂ ਇੱਥੇ ਬੱਸ ਸਟੈਂਡ ਵਿੱਚ ਮੂੰਗਫਲੀ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਪਹਿਲਾਂ ਮੈਨੂੰ ਇੱਥੇ ਕੋਈ ਜਾਣਦਾ ਵੀ ਨਹੀਂ ਸੀ। ਹੁਣ ਮੈਨੂੰ ਇੱਥੇ ਕੰਮ ਕਰਦਿਆਂ ਛੇ ਮਹੀਨੇ ਹੋ ਗਏ ਹਨ। ਅੱਜ ਜਦੋਂ ਮੈਂ ਤੁਹਾਨੂੰ ਅਚਾਨਕ ਹੀ ਦੇਖਿਆ ਤਾਂ ਮੇਰਾ ਦਿਲ ਜ਼ੋਰ-ਜ਼ੋਰ ਦੀ ਰੋਣ ਨੂੰ ਕਰਨ ਲੱਗਾ। ਮੇਰਾ ਦਿਲ ਕਰਦਾ ਸੀ ਕਿ ਦਿਲ ਦੀ ਸਾਰੀ ਭੜਾਸ ਰੋ-ਰੋ ਕੇ ਕੱਢ ਲਵਾਂ ਤੇ ਤੁਹਾਡੇ ਪੈਰਾਂ ਤੇ ਸਿਰ ਰੱਖ ਕੇ ਮਾਫ਼ੀ ਮੰਗ ਲਵਾਂ। ਇਹ ਗੱਲਾਂ ਸੁਣ ਕੇ ਜਸਵਿੰਦਰ ਦਾ ਵੀ ਮਨ ਭਰ ਆਉਂਦਾ ਹੈ। ਉਹ ਰੁਪਿੰਦਰ ਨੂੰ ਦਿਲਾਸਾ ਦਿੰਦਾ ਹੋਇਆ ਕਹਿੰਦਾ ਹੈ ਕਿ ਮੈਂ ਮੁੜ ਕੇ ਆਵਾਂਗਾ, ਮੈਂ ਅੱਗੇ ਰਿਸ਼ਤੇਦਾਰੀ ਵਿੱਚ ਜਾ ਰਿਹਾ ਹਾਂ ਤੇ ਆ ਕੇ ਤੈਨੂੰ ਮਿਲਾਂਗਾ। ਜਸਵਿੰਦਰ ਆਪਣੀ ਪਤਨੀ ਨੂੰ ਆਪਣਾ ਫੋਨ ਨੰਬਰ ਤੇ ਪੱਚੀ ਸੌ ਰੁਪਏ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਜਲਦੀ ਹੀ ਵਾਪਸ ਆਵਾਂਗਾ ਤੇ ਤੈਨੂੰ ਮਿਲਾਂਗਾ ਤੇ ਬੈਠ ਕੇ ਸਾਰੀ ਗੱਲ ਕਰਾਂਗੇ। ਇਹ ਗੱਲ ਸੁਣ ਕੇ ਰੁਪਿੰਦਰ ਕੌਰ ਅਗਲੇ ਪਿੰਡ ਦੇ ਬੱਸ ਸਟੈਂਡ ਤੇ ਉਤਰ ਜਾਂਦੀ ਹੈ ਤੇ ਜਸਵਿੰਦਰ ਸਿੰਘ ਆਪਣੀ ਰਿਸ਼ਤੇਦਾਰੀ ਵਿੱਚ ਚਲਾ ਜਾਂਦਾ ਹੈ। ਫਿਰ ਜਸਵਿੰਦਰ ਦੋ ਦਿਨਾਂ ਬਾਅਦ ਉਸੇ ਬੱਸ ਸਟੈਂਡ ਵਿੱਚ ਆ ਕੇ ਰੁਪਿੰਦਰ ਨੂੰ ਮਿਲਦਾ ਹੈ ਤਾਂ ਰੁਪਿੰਦਰ ਉਸ ਨੂੰ ਆਪਣੇ ਕਿਰਾਏ ਵਾਲੇ ਕਮਰੇ ਵਿੱਚ ਲੈ ਜਾਂਦੀ ਹੈ। ਜਸਵਿੰਦਰ ਸਿੰਘ ਦਾ ਉਸ ਕਮਰੇ ਨੂੰ ਦੇਖ ਕੇ ਰੋਣ ਨਿਕਲ ਜਾਂਦਾ ਹੈ। ਰੁਪਿੰਦਰ ਨੇ ਸਾਹਮਣੇ ਵਾਲੀ ਕੰਧ ਉੱਤੇ ਆਪਣੇ ਵਿਆਹ ਵਾਲੀ ਫੋਟੋ ਲਗਾ ਰੱਖੀ ਸੀ। ਫਿਰ ਰੁਪਿੰਦਰ ਜਸਵਿੰਦਰ ਦੀਆਂ ਮਿੰਨਤਾਂ ਕਰਨ ਲੱਗ ਜਾਂਦੀ ਹੈ ਕਿ ਮੈਨੂੰ ਇਸ ਨਰਕ ਵਿੱਚੋਂ ਕੱਢ ਲਵੋ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਮੈਨੂੰ ਮਾਫ਼ ਕਰ ਦਿਓ, ਤੁਸੀਂ ਮੈਨੂੰ ਅਪਣਾ ਲਓ। ਜੇਕਰ ਤੁਸੀਂ ਮੈਨੂੰ ਛੱਡ ਕੇ ਜਾਓਗੇ ਤਾਂ ਮੈਂ ਇਸ ਜਹਾਨ ਤੋਂ ਚਲੀ ਜਾਵਾਂਗੀ। ਰੁਪਿੰਦਰ ਦੀਆਂ ਇਹ ਗੱਲਾਂ ਸੁਣ ਕੇ ਜਸਵਿੰਦਰ ਸੋਚਾਂ ਵਿੱਚ ਪੈ ਜਾਂਦਾ ਹੈ। ਫਿਰ ਰੁਪਿੰਦਰ ਕਹਿੰਦੀ ਹੈ ਕਿ ਤੁਸੀਂ ਆਪਣੀ ਮਾਂ ਨਾਲ ਤੇ ਵੱਡੇ ਭਰਾ ਨਾਲ ਗੱਲ ਕਰੋ, ਮੈਨੂੰ ਯਕੀਨ ਹੈ ਕਿ ਉਹ ਜ਼ਰੂਰ ਮੰਨ ਜਾਣਗੇ ਤੇ ਮੈਨੂੰ ਮਾਫ਼ ਕਰ ਦੇਣਗੇ। ਫਿਰ ਜਸਵਿੰਦਰ ਸਿੰਘ ਆਪਣੀ ਮਾਂ ਨੂੰ ਫੋਨ ਕਰਦਾ ਹੈ ਤੇ ਉਸ ਨੂੰ ਰੁਪਿੰਦਰ ਬਾਰੇ ਸਾਰੀ ਗੱਲ ਦੱਸਦਾ ਹੈ। ਜਸਵਿੰਦਰ ਦੀ ਮਾਂ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਬਹੂ ਰੁਪਿੰਦਰ ਨੂੰ ਨਾਲ ਲੈ ਕੇ ਆ, ਮੈਂ ਉਹਨੂੰ ਕਿਤੇ ਨਹੀਂ ਜਾਣ ਦੇਣਾ, ਉਹ ਮੇਰੀ ਧੀ ਬਣ ਕੇ ਰਹੇਗੀ ਤੇ ਮੈਂ ਉਸ ਦੀ ਮਾਂ ਬਣ ਕੇ ਰਹਾਂਗੀ। ਸਾਡਾ ਪਰਿਵਾਰ ਮੁੜ ਤੋਂ ਇੱਕ ਹੋ ਜਾਵੇਗਾ। ਜਸਵਿੰਦਰ ਦਾ ਭਰਾ ਤੇ ਭਰਜਾਈ ਵੀ ਮੰਨ ਜਾਂਦੇ ਹਨ।
ਫਿਰ ਜਸਵਿੰਦਰ ਸਿੰਘ ਰੁਪਿੰਦਰ ਦਾ ਲੋੜੀਂਦਾ ਸਮਾਨ ਲੈ ਕੇ ਉਸ ਨੂੰ ਘਰ ਲੈ ਆਉਂਦਾ ਹੈ। ਘਰ ਆ ਕੇ ਰੁਪਿੰਦਰ ਸਾਰਿਆਂ ਤੋਂ ਮਾਫੀ ਮੰਗਦੀ ਹੈ ਤਾਂ ਸਾਰੇ ਉਸ ਨੂੰ ਅਪਣਾ ਲੈਂਦੇ ਹਨ ਤੇ ਬਹੁਤ ਖੁਸ਼ ਹੁੰਦੇ ਹਨ। ਐਨੇ ਦੁੱਖਾਂ ਤੋਂ ਬਾਅਦ ਰੱਬ ਨੇ ਉਹਨਾਂ ਦਾ ਫਿਰ ਤੋਂ ਮੇਲ ਕਰਾ ਦਿੱਤਾ। ਅੱਜ ਜਸਵਿੰਦਰ ਤੇ ਰੁਪਿੰਦਰ ਕੋਲ ਇੱਕ ਧੀ ਹੈ। ਰੁਪਿੰਦਰ ਹੁਣ ਖੁਸ਼ੀ-ਖੁਸ਼ੀ ਆਪਣੇ ਸਹੁਰੇ ਘਰ ਵਿੱਚ ਰਹਿ ਰਹੀ ਹੈ। ਪਤੀ ਪਤਨੀ ਨੂੰ ਚਾਹੀਦਾ ਹੈ ਕਿ ਉਹ ਦੋਨੋਂ ਇੱਕ ਦੂਜੇ ਤੇ ਵਿਸ਼ਵਾਸ ਬਣਾਏ ਰੱਖਣ ਤੇ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਚੱਲਣ। ਜੇਕਰ ਤੁਹਾਨੂੰ ਕੋਈ ਮਾੜੀ ਮੱਤ ਦਿੰਦਾ ਹੈ ਤਾਂ ਉਸ ਦੇ ਪਿੱਛੇ ਨਾ ਲੱਗੋ। ਦੋਸਤੋ, ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।